ਅਸੀਂ ਖਲੋਤੇ ਆ ਜੀ ਦੁਰਗਿਆਣਾ ਮੰਦਿਰ ਦੇ ਬਿਲਕੁਲ ਬਾਹਰ, ਜਿੱਥੇ ਕਿ ਦੇਖੋ ਕੂੜੇ ਦਾ ਢੇਰ ਆ ਤੇ ਆ ਨਾਲ ਦੁਕਾਨਦਾਰ ਵੱਲੋਂ ਕਿੱਦਾਂ ਹਿੰਦੂ ਦੇਵੀ ਦੇਵਤਿਆਂ ਦੀਆਂ ਫੋਟੋਆਂ ਕੰਧ ਤੇ ਲਾਈਆਂ ਗਈਆਂ ਤਾਂ ਕਿ ਇੱਥੇ ਕੋਈ ਕੂੜਾ ਨਾ ਸੁੱਟੇ ਤੇ ਬਾਥਰੂਮ ਨਾ ਕਰੇ।
ਲਾਗੇ ਹੀ ਜੋ ਕੂੜਾ ਬਿਲਕੁਲ ਪਿਆ ਹੋਇਆ ਹੈ, ਲੇਕਿਨ ਇਹ ਕੂੜੇ ਦੀ ਰੱਖਿਆ ਕਰਨ ਵਾਸਤੇ ਇੱਥੇ ਜੋ ਹੈ ਤਸਵੀਰਾਂ ਜੋ
ਹੁਣ ਅਸੀਂ ਦੁਕਾਨਦਾਰ ਨਾਲ ਗੱਲ ਕਰਨ ਲੱਗੇ ਕਿ ਇਹ ਕਿਹੋ ਜਿਹੀ ਕਰਤੂਤ ਆ ਉਹਦੀ।
ਕਹਿ ਸਕਦੇ VARUN SAREEN ਜੋ ਮੌਕੇ ਤੇ ਬਿਲਕੁਲ ਇਹ ਦੇਖ ਸਕਦੇ ਹੋ ਕਿ ਜੋ ਦੁਕਾਨਦਾਰ ਆ ਉਸ ਦੇ ਨਾਲ ਵੀ ਗੱਲ ਕੀਤੀ ਜਾਣੀ ਆ। ਤਾਂ ਅ, ਜੋ ਹਿੰਦੂ
ਭਾਜੀ, ਇਹ ਆਪਣੀ ਦੁਕਾਨ ਹੈ? ਆਇਓ ਮਾੜਾ ਜਿਹਾ, ਆਇਓ ਮਾੜਾ ਜਿਹਾ ਬਾਹਰ ਆਇਓ।
ਜੋ ਦੇਖ ਸਕਦੇ ਹੋ ਦੁਕਾਨਦਾਰ ਨੂੰ
ਹੈ ਸੁਰੇਸ਼ ਭਾਜੀ, ਆ ਆਪਾਂ ਲਾਈਆਂ ਕਾਹਦੇ ਲਈ ਲਾਈਆਂ ਦੱਸਿਓ? ਇੱਧਰ ਆਓ।
ਪਤਾ ਨਹੀਂ ਭਾਜੀ, ਮੇਰੇ ਹੁੰਦੇ ਨਹੀਂ ਲੱਗੇ, ਬਸ ਦੇਖ ਲੱਗੇ।
ਇਹ ਤਾਂ ਲਾਈਆਂ ਤੁਸੀਂ ਨੇ, ਇਹ ਸਾਰਿਆਂ ਕੋ ਆਪਾਂ ਆਂਢ ਗੁਆਂਢ ਪਤਾ ਕਿੱਦਾਂ ਤੁਸੀਂ ਲਾਈਆਂ ਨੇ।
ਇਹ ਨਹੀਂ,
ਤੁਹਾਡੀ ਦੁ- ਦੁਕਾਨ ਦੀ ਭਾਜੀ, ਤੁਹਾਡੀ ਦੁਕਾਨ ਦੇ ਕੰਧ ਤੇ ਲੱਗੀਆਂ ਤੇ ਤੁਹਾਨੂੰ ਦਿ- ਦਿਮਾਗ 'ਚ ਨਹੀਂ ਗਾ?
ਮੇਰੇ ਦਿਮਾਗ 'ਚ ਨਹੀਂ, ਮੈਂ ਨਹੀਂ ਨਹੀਂ
ਆਂਢ ਗੁਆਂਢ ਸਾਰਾ ਕਹਿ ਰਿਹਾ ਤੁਸੀਂ ਲਵਾਈਆਂ ਨੇ,
ਨਹੀਂ, ਮੈਂ ਨਹੀਂ ਲਾਈਆਂ, ਮੈਂ ਤੇ ਲਾਈਆਂ, ਮੈਂ ਲਵਾ ਦਿੰਦਾ
ਤੇ ਤੁਹਾਨੂੰ ਕੋਈ ਵਿਖਿਆ ਵੀ ਨਹੀਂ ਇੰਨੀ ਦੇਰ ਦੀਆਂ।
ਝੂਠ ਮਾਰਦੇ ਨੇ ਸਾਹਿਬ ਜੀ ਤੁਸੀਂ।
ਹੈ ਸਾਨੂੰ ਵੀਡੀਓ ਸ਼ੇਅਰ ਹੋਈਆਂ। ਮੇਰੀ ਬੇਨਤੀ ਸੁ- ਭਾਜੀ, ਮੇਰੀ ਬੇਨਤੀ ਸੁਣੋ, ਹੱਥ ਉੱਤੇ ਜੋੜਨ ਦੀ ਲੋੜ ਨਹੀਂ ਆ।
ਮੈਂ ਕਿਹਾ ਪ੍ਰਭੂ ਆਪ ਹੱਥ ਜੋੜ ਕੇ ਆ ਵੇਖੋ, ਇਹ ਤੁਹਾਨੂੰ ਉਹ ਮੇਰੇ ਪ੍ਰਭੂ, ਮੇਰੇ ਪ੍ਰਭੂ, ਮੈਂ ਕੀ ਕਿਹਾ?
ਆਹ ਕੋ ਆਹ ਤਾਂ ਹਰਕਤ ਆ ਵੈਸੇ ਤੁਹਾਡੀ। ਇਹ ਤੁਹਾਡੇ ਵੱਲੋਂ ਲੱਗੀਆਂ ਨੇ, ਇਹ ਕਿੰਨੇ ਲਾਈਆਂ ਫਿਰ?
ਮੈਂ ਕਿਹਾ ਮੈਂ ਨਹੀਂ ਲਗਾਈਆਂ, ਮੈਨੂੰ ਨਹੀਂ ਦਿਮਾਗ 'ਚ ਹੈਗਾ ਕਿਹਨੇ ਲਗਾਈਆਂ।
ਇਹਨਾਂ ਦੀ ਦੁਕਾਨ ਆ, ਮੇਰੀ ਬੇਨਤੀ ਸੁਣੋ, ਇਹਨਾਂ ਦੀ ਦੁਕਾਨ ਆ, ਠੀਕ ਆ?
ਅਗਰ ਐ ਮੈਂ ਮੈਂ ਕਿਹਾ ਪ੍ਰਭੂ,
ਸਾਨੂੰ ਵੀਡੀਓ ਆਈਆਂ ਵਾ, ਆਂਢ ਗੁਆਂਢ ਕਹਿੰਦਾ ਇਹਨਾਂ ਨੇ ਲਾਈਆਂ, ਹੁਣ ਕਹਿੰਦੇ ਜੀ ਮੇਰੇ ਵੱਲੋਂ ਨਹੀਂ ਲੱਗਿਆ। ਤੇ ਤੁਹਾਨੂੰ ਪਤਾ ਨਹੀਂ ਤੁਹਾਡੀ ਦੁਕਾਨ ਦੀ ਕੰਧ ਤੇ ਕੌਣ ਲਾ ਗਿਆ?
ਮੈਂ ਕਿਹਾ ਪ੍ਰਭੂ ਤੁਹਾਨੂੰ ਲੱਗਦਾ ਹੈ ਤੇ ਆਪਾਂ ਕਰਵਾ ਦਿੰਦੇ ਆ।
ਨਹੀਂ, ਮੈਨੂੰ ਕੀ ਲੱਗਦਾ ਵਾ, ਤੁਹਾਨੂੰ ਆਪ ਨੂੰ ਨਹੀਂ ਸ਼ਰਮ ਆਈ? ਆ ਰੱਬ ਚੌਂਕੀਦਾਰ ਹੈ, ਤੁਸੀਂ ਆਪ ਹਿੰਦੂ ਜਾਂ ਦੁਰਗਿਆਣਾ ਮੰਦਿਰ ਇਹ ਚ ਕੀ ਸੇਵਾ ਤੇ ਕਰਵਾ।
ਉਹ ਮੈਂ ਕਿਹਾ ਪ੍ਰਭੂ ਜੀ ਕਰਵਾ ਦਿੰਦੇ ਆ, ਬਹੁਤ ਸੇਵਾ ਉਹ
ਲਾਓ ਇਹਨੂੰ ਹੁਣੇ, ਲਾਓ, ਲਾਓ ਇਹਨੂੰ, ਲਾਓ।
ਲਵਾ ਲਵਾ ਲਵਾ
ਕਿੱਦਾਂ ਲਾਓਗੇ?
ਇਹ ਇਹ ਫੋਟੋਆਂ
ਬਹੁਤ ਸੇਵਾ
ਲਿਆ ਥੋੜੀ ਛੈਣੀ ਇਹਨਾਂ ਨੂੰ ਫੜਾ,
ਇਹ ਤੁਹਾਡੇ ਵੱਲੋਂ ਇਹ ਤੁਹਾਡੇ ਵੱਲੋਂ ਲਾਈਆਂ ਗਈਆਂ ਜੀ?
ਮੈਂ ਕਿਹਾ ਲਵਾ ਦਿੰਦੇ ਆ ਭਰਾ ਜੀ, ਲਵਾ
ਹੁਣੇ ਲਵਾ- ਹੁਣੇ ਲਵਾਣੀ ਆਪਾਂ।
ਇਹ
ਲਵਾ ਦਿੰਦੇ ਆ ਪ੍ਰਭੂ,
ਲਿਆ ਔਰ ਜੋ
ਤੁਹਾਡੇ ਵੱਲੋਂ ਲਵਾਈਆਂ ਗਈਆਂ ਜੀ?
ਲਵਾ ਦਿੰਦੇ ਆ ਪ੍ਰਭੂ, ਲਵਾ ਦਿੰਦੇ
ਕੋਈ ਨਹੀਂ, ਇੱਥੇ ਖਲੋ, ਲਾ ਕੇ ਜਾਇਓ।
ਤੁਹਾਡੇ ਵੱਲੋਂ ਤੁਸੀਂ ਇਸ ਵੇਲੇ ਲਾਈਵ ਹੋ
ਮੈਂ ਕਿਹਾ ਲਵਾ ਦਿੰਦੇ।
ਨਹੀਂ ਨਾ ਰੁਕੋ, ਮੈਂ ਛੈਣੀ ਥੋੜਾ ਮੰਗਾਇਆ, ਹੁਣੇ ਲਾਓ।
ਜੀ।
ਤੁਸੀਂ ਹਿੰਦੂ ਦੇਵੀ ਦੇਵਤਾ ਦਾ ਬੇ- ਬੇੜਾ ਗਰਕ ਕਰਦਾ ਤੁਸੀਂ ਤਾਂ ਧਰਮ ਦਾ।
ਉਹ ਮੇਰੇ ਪ੍ਰਭੂ ਲਵਾ ਦਿੰਦੇ ਆ, ਉਹ ਲਵਾ ਦਿੰਦੇ ਆ ਪ੍ਰਭੂ, ਲਵਾ ਦਿੰਦੇ ਆ।
ਲਵਾ ਦਿੰਦੇ ਆ, ਚੌਂਕੀਦਾਰ ਬਣਾਇਆ ਪਿਆ ਤੁਸੀਂ ਰੱਬ ਨੂੰ।
ਤਾਂ ਇਹ ਦੇਖ ਸਕਦੇ ਹੋ, ਨਹੀਂ ਤੁਸੀਂ ਇੱਥੇ ਤੁਸੀਂ ਇਸ ਵਕਤ ਲਾਈਵ ਹੋ ਟੀਵੀ ਤੇ,
ਇੱਧਰ ਆਓ, ਇੱਧਰ ਆਓ, ਆ ਲਾਓ ਜਰਾ, ਮੈਂ ਵੀ ਵੇਖਾਂ ਲਾਂਦ।
ਇਹ ਤੁਹਾਡੇ ਵੱਲੋਂ ਲਾਈਆਂ ਗਈਆਂ।
ਲਾਓ, ਲਾਓ, ਤੁਸੀਂ ਆਪਣੇ ਹੱਥੀਂ ਲਾਓ ਜਰਾ।
ਲੋ ਲੋ, ਹੋ ਸੇਵਾ ਬਸ ਕਰ ਲਓ।
ਤਾਂ ਇਹ ਵੇਖ
ਤੁਸੀਂ ਰੱਬ ਦਾ ਹੀ ਮਜ਼ਾਕ ਬਣਾਤਾ ਆ ਵਾ।
ਉਹ ਮੈਂ ਕਿਹਾ ਪ੍ਰਭੂ, ਮੈਂ ਮਿਸਤਰੀ ਬੁਲਾ ਕੇ ਲਵਾ ਦਿੰਦਾ ਹੁਣੇ।
ਕਿ ਕਿਸ ਤਰ੍ਹਾਂ ਦੇ ਨਾਲ
ਹੁਣੇ ਲਾਓ, ਆਪਾਂ ਵੀ ਵੇਖਣਾ ਵਾ, ਹੁਣੇ ਲਾਓ।
ਉਹ ਮੈਂ ਕਿਹਾ ਮੈਂ ਲਵਾ ਦਿੰਦਾ ਵਾ ਪ੍ਰਭੂ, ਲਵਾ।
ਲਵਾਉਣ ਵਾਲੇ ਨਹੀਂ ਤੁਹਾਨੂੰ ਪਤਾ ਹੈਗਾ?
ਲੋਕ
ਮੈਂ ਕਿਹਾ ਸਾਹਿਬ ਜੀ ਕਿਹਾ ਨਾ
ਹੈਂ?
ਪਿਸ਼ਾਬ ਕਰਦੇ ਨੇ ਇੱਥੇ ਤੇ
ਮਾਣਾ
ਨਹੀਂ ਤੇ ਰੱਬ ਚੌਂਕੀਦਾਰ ਆ, ਪਿਸ਼ਾਬ ਕਰਦੇ ਤੁਸੀਂ।
ਸਾਡੀ ਦੁਕਾਨ।
ਬਾਬਾ ਜੀ ਦੇਖੋ, ਤੁਸੀਂ ਸਾਡੇ ਬਜ਼ੁਰਗ ਜੇ, ਆਪਣਾ ਹੀ ਆ, ਤੁਸੀਂ ਸਾਡੇ ਬਜ਼ੁਰਗ ਜੇ, ਪਿਓਾਂ ਸਮਾਨ ਜੇ।
ਇਹ ਕਿੰਨੇ ਦਿੱਤਾ? ਆਪਣਾ ਹੀ ਹੈ ਭਾਈ, ਆਪਣਾ ਹੀ।
ਰੱਬ ਸਾਡਾ ਚੌਂਕੀਦਾਰ ਆ ਕਿ ਲੋਕੀ ਬਾਥਰੂਮ ਕਰਦੇ ਤੁਸੀਂ ਗਾਲਾਂ ਕੱਢੋ ਲੋਕਾਂ ਨੂੰ, ਲੋਕਾਂ ਦੇ ਗਲ ਪੋ, ਇੱਟ ਮਾਰੋ, ਮੰਨਣ ਹੀ ਹੋਗਾ।
ਉਹ ਭਾਜੀ ਨਹੀਂ ਸੁਣਦੇ ਗੇ।
ਤੁਸੀਂ ਰੱਬ ਦੀਆਂ ਫੋਟੋਆਂ ਤਾਂ ਲਾ ਦੀਆਂ ਜਿੱਥੇ ਲੋਕੀ ਪਿਸ਼ਾਬ ਕਰਦੇ ਨੇ।
ਉਹ ਉਹ- ਉਹਨਾਂ ਨੂੰ ਅਹ, ਦੁਰਗਿਆਣੇ ਵਾਲਿਆਂ ਨੂੰ ਕਿਹਾ ਵੀ ਸੀ, ਉਹਨਾਂ ਨੇ ਸੁਣਾਈ ਨਹੀਂ ਸੁਣਾਈ।
ਨਹੀਂ ਤਾਂ ਦੁਰਗਿਆਣਾ ਵਾਲਿਆਂ ਨੇ ਕੀ ਕਿਹਾ? ਫੋਟੋਆਂ ਲਾ ਲਓ। ਕਿੰਨੇ ਕਿਹਾ ਤੁਹਾਨੂੰ ਫੋਟੋਆਂ ਲਾਉਣ ਲਈ?
ਇਹ ਤੇ ਆਪ ਹੀ ਲਾਈਆਂ ਸੀ ਕਿ ਭਈ ਇਹ
ਨਹੀਂ ਨਹੀਂ ਭਾਜੀ, ਤੁਸੀਂ ਇਹ
ਕਿੰਨੇ ਲਾਈਆਂ ਸੀਗੀਆਂ?
ਲੋਕੀ ਬੰਦ ਹੋ ਜਾਣਗੇ।
ਕਹਿ ਰਹੇ ਹੋ
ਹੁਣ ਆਪ ਹੀ ਲਾਈਆਂ ਸੀ, ਹੁਣ ਕਲੀਅਰ ਹੋ ਗਿਆ ਕਿ ਨਹੀਂ?
ਲਵਾ ਦਿੰਦੇ
ਮੈਂ ਇਹਨੂੰ ਪੈਨ ਲਾਈਆਂ,
ਭਾਈ ਤੋੜੋ ਇਹਨੂੰ।
ਲਵਾ
ਬਸ ਲਵਾ ਦੇਣੇ
ਨਹੀਂ
ਦੇ ਯਾਰ।
ਪਹਿਲਾਂ ਕਰ ਉਹ ਟੁੱਟ ਜਾਏਗਾ।
ਨਹੀਂ ਭਾਈ, ਹੁਣੇ ਤੋੜੋ, ਅਸੀਂ ਤੋੜ ਦਾਂਗੇ।
ਮੈਂ ਕਿਹਾ ਤੋੜ, ਤੁਸੀਂ ਤੋੜ ਲਓ ਮੈਂ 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 ਉਹ ਮੈਂ ਕਿਹਾ ਪ੍ਰਭੂ ਹੋ ਜੇ ਤੁਸੀਂ, ਮੈਂ ਕਿਹਾ ਪ੍ਰਭੂ, ਮੈਂ ਕਿਹਾ ਕਹਤਾ ਤਾਂ ਹੋ ਜਾਏਗਾ ਪ੍ਰਭੂ, ਕਹਤਾ ਹੋ ਜਾਏਗਾ।
ਤੁਸੀਂ ਤੋੜੋ, ਤੁਸੀਂ ਲਵਾ, ਸ਼ੁਰੂਆਤ ਕਰੋ ਤੁਸੀਂ। ਭਾਈ ਪਹਿਲਾਂ ਥੋੜਾ ਤੁਸੀਂ ਮਾਰੋਗੇ। ਭਾਈ ਆਪਾਂ ਲਵਾ ਕੇ ਜਾਣੀ ਅੱਜ। ਇਹ ਕੋਈ ਪਖੰਡ ਆ ਤੁਹਾਡਾ? ਹੈਂ?
ਆ ਦੱਸੋ
ਇੱਕ ਤਾਂ ਮੈਨੂੰ ਦੁਰਗਿਆਣਾ ਮੰਦਿਰ ਵਾਲੇ ਦੀ ਨਹੀਂ ਸਮਝ ਆਉਂਦੀ, ਮੰਦਿਰ ਦੇ ਬਾਹਰ ਉਹ ਕਹਿੰਦੇ ਅਸੀਂ ਕਿਹਾ ਹੈਗਾ ਤੇ
ਉਹ ਭਾਜੀ
ਉਹ ਮਹਾਰਾਜ ਲਾ ਦਿਆਂਗੇ,
ਮੂਤ ਦੇ ਲੋਕੀ
ਜੀ।
ਵਧਾ ਦਿਆਂਗੇ, ਵਧਾ ਵਧਾ ਦਿਆਂਗੇ, ਤੁਹਾਨੂੰ ਕਹਿ ਦਿੱਤਾ ਨਾ।
ਹੈਂ। ਲੋਕੀ ਇੰਨਾ ਸ਼ਰਧਾਲੂ ਆਂਦਾ ਭਾਈ, ਸ਼ਿਵਪੁਰੀ ਨਾਲ ਆ, ਲੋਕੀ ਵੇਖ ਕੇ ਅਣਵੇਖੀ ਕਰ ਦਿੰਦੇ।
ਉਹ ਉਹ ਮੈਂ ਕਿਹਾ ਲਵਾ ਦਿਆਂਗੇ ਬੋਡੀ।
ਤਾਂ ਹੀ ਸਾਡਾ ਧਰਮ 'ਚ ਨਾ ਕੁਝ ਸਾਰੇ ਇਹੋ ਜਿਹੇ ਅਪਮਾਨ ਹੁੰਦੇ ਰਹਿੰਦੇ, ਕਿਉਂਕਿ ਕੋਈ ਬੋਲਦਾ ਨਹੀਂ ਆ। ਇੱਕ ਬੰਦਾ ਕਹਿੰਦਾ ਮੈਂ ਲਾਈਆਂ, ਦੂਜਾ ਕਹਿੰਦਾ ਅਸੀਂ ਬਾਥਰੂਮ ਕਰਦੇ ਤਾਂ ਲਾਈਆਂ।
ਆਪਾਂ ਆਪ ਹੀ ਤੋੜਾਂਗੇ ਹੁਣ, ਆਪਾਂ ਤੇਰੇ ਕੋਲ ਲਵਾ ਲੈਣੀ ਪਹਿਲਾਂ।
ਪਰ ਇਹਨਾਂ ਵੱਲੋਂ ਇੱਥੇ ਇਹ ਹਿੰਦੂ
ਆ ਲਾ ਲਾ ਆਰਾਮ।
ਭਾਜੀ ਮੈਂ ਪਤਾ ਕੀ ਕਰਨਾ, ਇਹ ਤੇ ਫੋਟੋ ਤੇ ਨਾ ਵੱਜੇ।
ਧਰਮ ਦੇ ਦੇਵੀ ਦੇਵਤਿਆਂ ਦੀ ਤਸਵੀਰ ਇੱਥੇ ਲਗਾਈ ਗਈ ਹੈ ਮਹਾਰਾਜ ਦੀ।
ਕਿਉਂ ਨਾ ਵੱਜੇ? ਲਾਣ ਵਾਲੇ ਨੀ ਤੈਨੂੰ ਪਤਾ।
ਸਾਈਡ ਤੇ, ਸਾਈਡ ਤੇ, ਸਾਈਡ ਤੇ, ਸਾਈਡ ਤੇ,
ਤਾਂ ਇਹ ਵੇਖ ਸਕਦੇ ਹੋ ਕਿ ਅੱਜ ਇੱਕ ਮੌਕੇ ਦੇ ਉੱਤੇ ਕਾਰਵਾਈ ਜਿਹੜੀ ਇੱਥੇ ਕੀਤੀ ਜਾ ਰਹੀ ਹੈ।
ਲਾ ਲਾ ਮੇਰਾ ਭਰਾ, ਲਾ, ਤੋੜ ਇਹਨੂੰ,
ਲੱਥਣੀਆਂ ਨਹੀਂ ਗਈਆਂ।
ਤਾਂ ਇਹ ਕਿੰਨੀ ਹੀ
ਤੋੜ ਇਹਨੂੰ। ਤੁਸੀਂ ਸ਼ਰਮ ਲਾਈ ਦੀ ਆ, ਰੱਬ ਚੌਂਕੀਦਾਰ ਬਣਾ ਦੇ ਤੁਸੀਂ।
ਇਹ ਤਾਂ ਬਹੁਤ ਮਾਨ ਹੋਇਆ।
ਆਵੇ ਆਵੇ, ਆਰਾਮ ਨਾਲ ਲੱਥਦੀ ਆ।
ਸਾਈਡਾਂ ਤੇ, ਸਾਈਡਾਂ ਤੇ, ਸਾਈਡਾਂ ਤੇ।
ਲਾਣ ਲੱਗੇ ਤੁਹਾਨੂੰ ਪਤਾ ਹੁੰਦਾ ਆਪਣੀ ਦੁਕਾਨ ਦੀ ਕੰਧ ਨਾ ਟੁੱਟੇ ਕਿਤੇ।
ਇਹ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ
ਉਹ ਭਾਈ ਜਿਹੜੇ ਨਾਲ ਬੈਠੇ ਦੁਕਾਨਦਾਰ ਇਹਨਾਂ ਦੇ, ਇਹਨਾਂ ਦੀ ਦੁਕਾਨ ਦੇ ਬਜ਼ੁਰਗ ਰੱਖੇ, ਉਹ ਕਹਿੰਦੇ ਅਸੀਂ ਲਵਾਈਆਂ ਕਿਉਂਕਿ ਲੋਕੀ ਇੱਥੇ ਬਾਥਰੂਮ ਕਰਦੇ।
ਪਤਾ ਬਾਥਰੂਮ ਹੁੰਦਾ। ਉਹ ਨਹੀਂ ਪਤਾ ਭਾਜੀ, ਮੇਰੇ ਮੇਰੇ ਹੁੰਦਿਆਂ ਨਹੀਂ ਲੱਗੀਆਂ ਸੀ ਭਾਜੀ।
ਤੁਹਾਡੇ ਹੁੰਦੇ ਨਹੀਂ ਲੱਗੇ, ਤੁਹਾਡੀ ਦੁਕਾਨ ਦੀ ਕੰਧ ਤੇ ਕੋਈ ਵੀ ਕੁਝ ਕਰ ਜਾਏਗਾ।
ਉਹ ਨਹੀਂ ਲੱਗੀਆਂ ਭਾਜੀ, ਮੇਰੇ ਹੁੰਦਿਆਂ ਨਹੀਂ ਲੱਗੀ ਹੋਈਆਂ।
ਸ਼ਰਮ ਲਾਈ ਦੀ ਤੁਸੀਂ ਲੋਕਾਂ ਨੇ ਬਸ। ਫੇਰ ਲੋਕਾਂ ਨੇ ਕਹਿਣਾ ਕਿ ਇਹ ਗਲਤ ਬੋਲਦੇ ਨੇ ਜਾਂ ਇਹ ਕਾਨੂੰਨੀ ਆ ਕਾਰਵਾਈਆਂ ਕਰਾਉਂਦੇ ਨੇ। ਤੁਸੀਂ ਰੱਬ ਦਾ ਬਣਾਤਾ ਮਜ਼ਾਕ।
ਤਾਂ ਇਹ ਜਾਇਜ਼ ਸੀਗਾ ਜੀ ਤੁਹਾਡੀ ਦੁਕਾਨ ਦੀ ਕੰਧ?
ਨਜਾਇਜ਼ ਹੈ ਭਾਜੀ ਤੁਸੀਂ।
ਭਾਈ ਸੀਮਟਡ ਫੋਟੋਆਂ ਨੇ,
ਦੁਕਾਨ ਹੈ ਜਿਹੜੀ ਤੁਹਾਡੀ।
ਓ ਭਾਜੀ
ਤੁਸੀਂ ਨਹੀਂ ਲਾਈਆਂ, ਆਪੇ ਕੋਈ ਚਪਕਾ ਗਿਆ ਕ- ਰਾਤੀ ਆ ਕੇ ਸਟਿੱਕਰ ਲਾਤਾ ਕਿਸੇ ਨੇ।
ਚਲੋ ਠੀਕ ਆ ਭਾਜੀ, ਠੀਕ ਆ ਜੀ।
ਤਾਂ ਇਹ ਵੇਖ ਸਕਦੇ ਹੋ ਕਿ ਇਹ ਲਾਈਵ
ਆਪਾਂ ਆਪਾਂ ਰੱਬ ਨੂੰ ਮੰਨਦੇ ਵੀ ਆ ਕਿ ਨਹੀਂ?
ਮੈਂ ਪ੍ਰਭੂ ਤੁਹਾਨੂੰ ਕਹੀ ਜਾਂਦਾ ਪਿਆ ਵਾਂ, ਜੇ ਹੋਇਆ ਤਾਂ ਆਪਾਂ
ਤਸਵੀਰਾਂ
ਆਪਾਂ ਰੱਬ ਨੂੰ ਮੰਨਦੇ ਆ
ਕਰਵਾ ਦਿੰਦੇ। ਮੈਂ ਕਿਹਾ ਬਿਲਕੁਲ ਜੀ,
ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਗਬਾਣੀ ਟੀਵੀ ਤੇ ਸਾਂਝੀਆਂ ਕਰ ਰਹੇ ਹਾਂ।
ਹੈਂ?
ਤਾਂ ਇਹ ਹਾਲਾਤ ਜੋ ਇਸ ਵੇਲੇ
ਝੁੱਗੀ ਆਪਾਂ ਸਾਰੀ ਲੈ ਕੇ ਜਾਵਾਂਗੇ, ਕਰਵਾਵਾਂਗੇ ਆਪਾਂ।
ਮੈਂ ਕਰਵਾ ਦਿੰਦਾ,
ਜੋ ਇੱਕ
ਕੋਈ
ਤੁਹਾਨੂੰ ਲੋੜ ਨਹੀਂ।
ਦੁਕਾਨਦਾਰ ਵੱਲੋਂ
ਨਹੀਂ, ਆਪਾਂ ਆਪ ਕਰਾ ਦਿੰਨੇ ਆ।
ਉਹ ਮੈਂ ਕਿਹਾ ਪ੍ਰਭੂ ਹੋ ਜਾਏਗਾ ਤੁਹਾਨੂੰ।
ਸਾਨੂੰ ਇੰਨਾ ਤੇ ਪਤਾ ਨਾ, ਨਾ ਤੇ ਆਇਆ ਕਰੋ ਰੱਬ ਰੂਪ, ਐਵੇਂ ਪਖੰਡ ਨਾ ਕਰੋ। ਲੋਕਾਂ ਨੇ ਪਖੰਡ ਬਣਾਤਾ ਵਾ, ਇਹਨਾਂ ਨੂੰ ਕੋਈ ਕੁਝ ਕਹਿਣ ਵਾਲਾ ਨਹੀਂਗਾ। ਇਹ ਵੇਖੋ ਹੁਣ ਸਾਨੂੰ ਕਿੰਨਾ ਕਸ਼ਟ ਹੁੰਦਾ ਨਾ, ਸਾਨੂੰ ਆਪਣੇ ਪਰਮਾਤਮਾ ਦੀ ਫੋਟੋ ਉਤਾਰਨ ਲੱਗੇ ਉਹਨੂੰ ਤੋੜਨਾ ਪੈ ਰਿਹਾ। ਲੇਕਿਨ ਕੀ ਕਰੀਏ, ਗੰਦਗੀ 'ਚ ਲੱਗੀ ਵੀ ਤੇ ਨਹੀਂ ਨਾ ਚੰਗੀ।
ਹੂੰ
ਉਹਨਾਂ ਕਹਿਣਾ ਕਿ ਇੱਥੇ ਲੋਕੀ ਬਾਥਰੂਮ ਕਰਦੇ ਸੀ ਤਾਂ ਲਾਈਆਂ। ਰੱਬ ਚੌਂਕੀਦਾਰ ਆਪ ਖਲੋ ਜਾਂ ਕੈਮਰਾ ਲਵਾ ਲੈ ਇੱਥੇ।
ਹੂੰ ਕਿਉਂ
ਇਹ ਇਹਨਾਂ ਵਾਸਤੇ ਰੱਬ ਸਿਰਫ ਮੰਦਰ ਤੱਕ ਸੀਮਿਤ ਆ ਕਿ ਜਿੰਨਾ ਦੇਰ ਪੂਜ ਲਿਆ ਉਹੀਓ ਰੱਬ ਆ। ਬਾਹਰ ਇਹਨਾਂ ਵਾਸਤੇ ਸਿਰਫ ਇਹ ਫੋਟੋਆਂ ਜੇ, ਕੋਈ ਰੱਬ ਰੂਪ ਨਹੀਂ।
ਹੂੰ
ਲੋਕਾਂ 'ਚ ਆਸਥਾ ਹੁੰਦੀ ਖਤਮ ਹੌਲੀ ਹੌਲੀ।
ਹੂੰ
ਅਸਲ 'ਚ ਜਿਹੜੇ ਸਾਡੇ ਧਰਮ ਦੇ ਆਗੂ ਆ ਨਾ, ਉਹਨਾਂ ਨੂੰ ਚਾਹੀਦਾ ਕਿ ਇਹੋ ਜਿਹੇ ਲੋਕਾਂ ਦੇ ਡਟ ਕੇ ਕਾਰਵਾਈਆਂ ਕਰਾਓ, ਤਾਂ ਕਿ ਇਹਨਾਂ ਨੂੰ ਨਾ ਇੱਕ ਨੂੰ ਕਾਂ ਮਾਰ ਕੇ ਟੰਗਣ ਵਾਲਾ ਕੰਮ ਹੁੰਦਾ, ਇੱਕ ਨੂੰ ਪਰਚਾ ਹੋਊਗਾ ਨਾ ਤਾਂ ਸਾਰੇ ਸ਼ਹਿਰ 'ਚ ਨਸ- ਨਸੀਹਤ ਹੋਏਗੀ।
ਹੂੰ ਹੂੰ
ਆਪਾਂ ਹੁਣ ਤੱਕ ਪਤਾ ਨਹੀਂ ਅਣਗਿਣਤ ਫੋਟੋਆਂ ਉਤਾਰ ਚੁੱਕੇ ਆ, ਲੇਕਿਨ ਲੋਕਾਂ ਨੂੰ ਫੇਰ ਵੀ ਸ਼ਰਮ ਨਹੀਂ ਆਉਂਦੀ ਕਿ ਇਹ ਕੰਮ ਨਹੀਂ ਕਰਨਾ, ਇਹ ਕੰਮ ਗਲਤ ਆ।
ਹੂੰ
ਫੇਰ ਵੀ ਲੋਕੀ ਵੇਖ ਲਓ ਕਰਨ ਦੇ ਨੇ। ਹੁਣ ਕਿੱਦਾਂ ਅੰਦਰ ਭੱਜਿਆ ਉਹ।
ਲੇਕਿਨ ਹੂੰ
ਮੈਂ ਕਹਿੰਦਾ ਭਾਈ ਵੇਖੋ, ਲੱਖਾਂ ਸ਼ਰਧਾਲੂ ਆਉਂਦੇ, ਦੁਰਗਿਆਣਾ ਮੰਦਿਰ ਵੀ ਆਉਂਦੇ, ਸ਼ਿਵਪੁਰੀ ਵੀ ਆਉਂਦੇ ਨੇ, ਮੱਥਾ ਟੇਕਣ ਵੀ ਆਉਂਦੇ, ਚਲੋ ਸੰਸਕਾਰ ਤੇ ਵੀ ਆਉਂਦੇ ਨੇ।
ਹੂੰ
ਕਈਆਂ ਦਾ ਨਿਗਾਹ ਪੈਂਦੀ ਹੈ, ਲੇਕਿਨ ਬੋਲਦਾ ਕੋਈ ਨਹੀਂ।
ਹੂੰ
ਮੈਂ ਦੇਖੋ ਇੱਕ ਚੀਜ਼ ਤੇ ਹੈਗੀ ਆ ਨਾ ਕਿ ਅਵੇਅਰਨੈਸ ਜ਼ਰੂਰੀ ਆ ਯਾਰ।
ਹੂੰ
ਕਿਸੇ ਦਾ ਕੁਝ ਬੋਲਣ ਨਾਲ ਕੁਝ ਘੱਟ ਤਾਂ ਨਹੀਂ ਜਾਂਦਾ। ਘੱਟੋ ਘੱਟ ਇੱਕ ਇੱਕ ਕਰਕੇ ਦਸ ਜਾਣੇ ਵੀ ਇਹਨੂੰ ਕਹਿੰਦੇ, ਸ਼ਾਇਦ ਇਹ ਸ਼ਰਮੋ ਸ਼ਰਮੀ ਉਤਾਰ ਦਿੰਦਾ। ਲੇਕਿਨ ਕਿਸੇ ਨੇ ਅੱਜ ਤੱਕ ਕਿਸੇ ਨੂੰ ਕੁਝ ਕਿਹਾ ਹੀ ਨਹੀਂ ਆ।
ਹੂੰ
ਲੱਗੀਆਂ ਠੀਕ ਆ, ਲੱਗੀ ਰੱਬ ਦੀ ਫੋਟੋ, ਅਸੀਂ ਕੀ ਕਰੀਏ।
ਹੂੰ
ਰੱਬ ਸਿਰਫ ਮੰਦਰਾਂ ਤੱਕ ਨਾ ਸੀਮਿਤ ਰੱਖੋ, ਰੱਬ ਨੂੰ ਸ਼- ਜੇ ਸੱਚੇ ਦਿਲੋਂ ਧਿਆਨ ਦਿਓ ਨਾ ਤੇ ਉਹਦੀ ਸ਼ਰਧਾ ਵੀ ਰੱਖੋ। ਰੱਬ ਕੰਨ ਕੰਨ ਚ ਆ, ਲੇਕਿਨ ਇਹਦਾ ਮਤਲਬ ਆਹ ਥੋੜਾ ਯਾਰ ਕੂੜੇ ਦੇ ਢੇਰ ਤੇ ਤੁਸੀਂ ਤਾਂ ਫੋਟੋਆਂ ਲਾ ਦਿਓ ਕਿ ਇੱਥੇ ਕੋਈ ਬਾਥਰੂਮ ਨਾ ਕਰ ਜੇ, ਇੱਥੇ ਕੋਈ ਕੂੜਾ ਨਾ ਸੁੱਟ ਜੇ।
ਹੂੰ
ਇਹ ਤਾਂ ਤੁਸੀਂ ਫਾਰਮੈਲਿਟੀ ਕਰਾਂਦੇ। ਅੱਛਾ, ਜੇ ਇੰਨਾ ਹੀ ਇਹਨੂੰ ਡਰ ਸੀਗਾ, ਆਪਣੇ ਰਿਸ਼ਤੇਦਾਰਾਂ ਦੀਆਂ ਫੋਟੋਆਂ ਲਵਾ ਲੇ, ਆਪਣੇ ਦਾਦੇ ਪੜਦਾਦੇ ਦੀਆਂ ਫੋਟੋਆਂ ਲਾ, ਉਹ ਵੀ ਤੇਰੇ ਪੂਜਨੀਏ ਨੇ, ਉਹਨਾਂ ਦੀਆਂ ਫੋਟੋਆਂ ਲਵਾ ਲਾ, ਉਹਨਾਂ ਨੂੰ ਬਣਾ ਤੇ ਚੌਂਕੀਦਾਰ।
ਹੂੰ
ਰੱਬ ਦੀਆਂ ਫੋਟੋਆਂ ਲਵਾਉਣੀਆਂ ਸੀ ਇਹਨੇ।
ਹੂੰ ਤਾਂ ਸਿੱਧੀ ਤੌਰ ਤੇ
ਇਹਨੂੰ ਚੁੱਕ ਲੇਗਾ ਆ, ਚੁੱਕ ਫਿਰ ਆ ਕੇ ਨਾਲ ਹੀ।
ਹੂੰ ਤਾਂ ਇਹ ਵੇਖ ਸਕਦੇ ਹੋ।
ਅਸੀਂ ਤਾਂ ਕਰ ਹੀ ਲੈਣਾ ਵਾ।
ਤੁਹਾਨੂੰ ਮੈਂ ਕਹੀ ਨਾ ਟਾਈਮ ਦਿਓ ਦਸ ਮਿੰਟ।
ਨਹੀਂ ਨਹੀਂ ਭਾਈ, ਅਸੀਂ ਟਾਈਮ ਕੀ ਦੇਣਾ?
ਠੀਕ ਆ ਭਾਜੀ।
ਸਾਡੇ ਸਾਹਮਣੇ ਪੰਜ ਮਿੰਟ ਵੀ ਲੱਗੀ ਜਾਏ, ਸਾਡੇ ਸ਼ਰਮ ਸਾਨੂੰ ਸ਼ਰਮ ਆਈ ਨਹੀਂ, ਤੁਹਾਨੂੰ ਨਹੀਂ ਆਣੀ।
ਹੂੰ
ਤੁਸੀਂ ਲੋਕੀ ਕਮਾਈਆਂ ਕਰਦੇ ਬਸ, ਤੁਹਾਡੇ ਵਾਸਤੇ ਰੱਬ ਸਿਰਫ ਉਹ ਆ, ਮੱਥਾ ਟੇਕ ਲਿਆ ਰੱਬ ਵਾਧੂ ਦਈ, ਤਾਂ ਆਪ ਕੂੜੇ ਦੇ ਢੇਰ ਤੇ ਫੋਟੋਆਂ ਲਵਾਤੀਆਂ। ਡੇ ਤੱਕ ਤੇ ਲੋਕੀ ਵੀਡੀਓ ਬਣਾ ਬਣਾ ਭੇਜਤੀ, ਸਾਨੂੰ ਦੱਸਤਾ ਭਾਈ ਆ ਆ।
ਹੂੰ
ਯਾਰ ਤੁਸੀਂ ਆਪਣਾ ਵੀ ਫਰਜ਼ ਸਮਝੋ, ਕਲੀ ਅਹੀ ਅਹੀ ਧਰਮ ਦਾ ਠੇਕਾ ਥੋੜਾ ਲਿਆ ਵਾ, ਅਸੀਂ ਤਾਂ ਆਸਥਾ ਦੇ ਨਾਂ ਤੇ ਆਉਂਦੇ ਆ। ਅਸੀਂ ਕੋਈ ਇਹ ਨਹੀਂ ਹੈ ਕਿ ਸਾਡੀ ਡਿਊਟੀ ਆ, ਸਾਡੀ ਸਿਰਫ ਆਸਥਾ ਵਾ ਕਿ ਅਸੀਂ ਇਹ ਚੀਜ਼ਾਂ ਨਹੀਂ ਵੇਖ ਸਕਦੇ। ਸਾਰਿਆਂ ਨੂੰ ਜਾਗਰੂਕ ਹੋਣ ਦੀ ਲੋੜ ਆ। ਜਿਹਨੂੰ ਇਹੋ ਜਿਹੀ ਚੀਜ਼ ਵੇਖਦੀ ਆਪਣੇ ਪੱਧਰ ਤੇ ਉਤਾਰੋ ਯਾਰ। ਕੋਈ ਤੁਹਾਨੂੰ ਕੋਈ ਤੰਗ ਪਰੇਸ਼ਾਨ ਕਰਦਾ, ਕੋਈ ਰੋਕਦਾ, ਫਿਰ ਸਾਨੂੰ ਦੱਸੋ, ਫਿਰ ਅਸੀਂ ਆਪ ਆ ਕੇ ਲਾ ਲਾਂਗੇ, ਆਂਦੀਆਂ ਸਾਨੂੰ ਲਵਾਉਣੀਆਂ ਵੀ, ਤੁਹਾਨੂੰ ਸਭ ਕੁਝ ਆਂਦਾ ਫਿਰ ਕਰਨਾ।
ਹੂੰ
ਇੰਨਾ ਦੁੱਖ ਲੱਗਦਾ ਹੋਣਾ ਜਦੋਂ ਸਾਨੂੰ ਉਤਾਰਨ ਲਈ ਉਹਨਾਂ ਦੀਆਂ ਫੋਟੋਆਂ ਤੋੜਨੀਆਂ ਪੈਂਦੀਆਂ। ਸਾਡੇ ਪਰਮਾਤਮਾ ਨੇ ਸਾਡਾ ਨਹੀਂ ਦਿਲ ਦੁਖਦਾ ਕਿ ਆਪਣੇ ਹੱਥੀਂ ਰੱਬ ਦੀਆਂ ਫੋਟੋਆਂ ਤੋੜਨ ਦੇ, ਸਾਨੂੰ ਵੀ ਪਾਪ ਦੇ ਭਾਗੀ ਬਣਾਉਂਦੇ ਹੋ। ਲੇਕਿਨ ਅਸੀਂ ਕਿਤੇ ਨਾ ਕਿਤੇ ਇਹ ਸੋਚਦੇ ਹਾਂ ਕਿ ਇੱਥੇ ਗੰਦਗੀ 'ਚ ਲੱਗਣ ਨਾਲੋਂ ਤੋੜ ਦੋ ਉਹ ਚੰਗਾ।
ਹੂੰ ਤਾਂ
ਹੁਣ ਆਪ ਜਾ ਕੇ ਅੰਦਰ ਕਮਾਈਆਂ ਕਰਨ ਦੇ, ਆਪ ਦੁਕਾਨਾਂ ਤੇ ਬਹਿ ਗਿਆ, ਇੰਨਾ ਚੰਗਾ ਨਾ ਚੱਲ ਤੂੰ ਤੋੜ ਨਹੀਂ ਸਕਦਾ, ਚੁੱਕ ਹੀ ਲੈ। ਸਾਡੀ ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਆ, ਇਹ ਕੋਈ ਆਸਥਾ ਨਹੀਂ ਹੁੰਦੀ, ਇਹ ਲੋਕੀ ਆਪਣੇ ਫਾਇਦੇ ਲਈ ਰੱਬ ਨੂੰ ਗਲਤ ਜਗ੍ਹਾ ਤੇ ਯੂਜ਼ ਕਰ ਰਹੇ ਨੇ।
ਲਿਫਾਫਾ ਵੱਡਾ
ਜਿਹੜਾ ਵੀ ਇਹੋ ਜਿਹਾ ਫੋਟੋਆਂ ਵੇਖਦਾ, ਪਹਿਲੇ ਤੇ ਆਪਣੇ ਪੱਧਰ ਤੇ ਉਹਨੂੰ ਉਤਾਰਨ ਦੀ ਕੋਸ਼ਿਸ਼ ਕਰਿਆ ਕਰੋ। ਜੇ ਕੰਨ ਤੁਹਾਨੂੰ ਡੱਕਦਾ ਫਿਰ ਸਾਡੇ ਤੱਕ ਅਪਰੋਚ ਕਰੋ। ਹੁਣ ਵੀ ਸਾਨੂੰ ਵੀਡੀਓ ਪਾਈ ਜੇ ਤੇ ਪ੍ਰਸ਼ਾਸਨ ਅੱਗੇ ਵੀ ਬੇਨਤੀ ਆ, ਜੇ ਇੱਦਾਂ ਦਾ ਕੋਈ ਕਰਦਾ ਵਾ ਔਰ ਤੇ ਬਣਦੀ ਕਾਨੂੰਨੀ ਕਾਰਵਾਈ ਕਰੋ। ਇਹ ਵੀ ਅਪਮਾਨ ਆ, ਹਨਾ, ਆਪਾਂ ਕਹਿੰਦੇ ਨਾ ਬੇਅਦਬੀ, ਇਹ ਵੀ ਬੇਅਦਬੀ ਹੈ ਤੇ ਬੇਅਦਬੀ ਦੀਆਂ ਧਾਰਾ ਬਣੀਆਂ ਲਾਅ 'ਚ, ਤੇ ਇਹਨੂੰ ਉਹਦੇ ਅੰਡਰਗਰ ਤੇ ਲਿਆਂਦਾ, ਇਹ ਤੇ ਪਰਚਾ ਵੀ ਹੋਣਾ ਚਾਹੀਦਾ।
ਗੱਡੀ ਖੋਲਾ।
ਗਾਂਹ ਤੋਂ ਜੇ ਕੋਈ ਇਹੋ ਜਿਹਾ ਲੱਭਦਾ ਤੇ ਆਪਣੇ ਨਿੱਜੀ ਦੀ ਲਾਗੇ ਦੇ ਥਾਣੇ ਤੋਂ ਉਹਦੀ ਕੰਪਲੇਂਟ ਦਿਓ ਤੇ ਉਹਦੇ ਤੇ ਪਰਚਾ ਕਰਾਓ, ਤਾਂ ਕਿ ਆਉਣ ਵਾਲੇ ਸਮੇਂ 'ਚ ਕੋਈ ਇਹੋ ਜਿਹੀ ਹਰਕਤ ਕਰਨ ਲਈ ਸੌ ਵਾਰ ਸੋਚੇ।
ਜੀ।